ਫਾਜ਼ਿਲਕਾ ਦੇ ਪਿੰਡ ਸੈਦੋਕੇ ਹਿਥਾੜ ਨਿਵਾਸੀ ਇੱਕ ਮਜ਼ਦੂਰ ਨੇ ਉਸ ਦੇ ਮਕਾਨ ਦੀਆਂ ਰੁਕੀਆਂ ਕਿਸ਼ਤਾਂ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਆਏ ਉਸ ਦੇ ਮਕਾਨ ਦੀ ਪਹਿਲੀ ਕਿਸ਼ਤ ਉਸ ਨੂੰ ਸਾਲ ਦੋ ਹਜ਼ਾਰ ਚੌਵੀ ਵਿੱਚ ਮਿਲੀ ਸੀ। ਇਸ ਤੋਂ ਬਾਅਦ ਉਸ ਨੂੰ ਬਕਾਇਆ ਕੋਈ ਕਿਸ਼ਤ ਨਹੀਂ ਮਿਲੀ, ਜਿਸ ਕਾਰਨ ਉਹ ਦਫ਼ਤਰਾਂ ਦੇ ਚੱਕਰ ਕੱਟਣ ਲਈ ਮਜਬੂਰ ਹੋ ਰਿਹਾ ਹੈ। ਉਸ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਉਸ ਕੋਲੋਂ ਰਿਸ਼ਵਤ ਲੈਣ ਦੇ ਦੋਸ਼ ਵੀ ਲਗਾਏ ਹਨ। ਉਸ ਨੇ ਜਲਦ ਤੋਂ ਜਲਦ ਉਸ ਦੇ ਮਕਾਨ ਦੀਆਂ ਰਹਿੰਦੀਆਂ ਕਿਸ਼ਤਾਂ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ।
ਪਿੰਡ ਦਾ ਮੈਂਬਰ ਹੈਗਾ ਹੈ। ਉਹਨੇ ਪਹਿਲੀ ਕਿਸ਼ਤ ਪਵਾਈ ਸੀ ਮੈਂਬਰ ਬਣਨ ਤੋਂ ਪਹਿਲਾਂ ਹੀ। ਉਦੋਂ ਮੈਂਬਰੀ ਸਰਪੰਚੀ ਦਾ ਇਲੈਕਸ਼ਨ ਭੰਗ ਹੈਗਾ ਸੀ ਤੇ ਉਸ ਟਾਈਮ ਉਹਨੇ ਕਿਸ਼ਤ ਪਵਾਤੀ ਮੇਰੀ ਵੀ ਵੋਟਾਂ ਲੈਣ ਦੇ ਮਾਰੇ ਵੀ ਵੋਟਾਂ ਮੈਨੂੰ ਮਿਲ ਜਾਣਗੀਆਂ। ਵੋਟਾਂ ਅੱਗੇ ਵੀ ਪਾਈ ਗਏ, ਪਿੰਡਾਂ ਵਾਲਿਆਂ ਨੂੰ ਪਾਈ ਗਿਆ ਸੀ, ਕਿਹੜਾ ਆਪ ਖੜ ਜਾਈਗਾ। ਪਰ ਇਹਦੇ 'ਚ ਇਹ ਮਸਲਾ ਹੈਗਾ ਸਰ ਵੀ ਇਹਨਾਂ ਕਿਸ਼ਤ ਪਵਾ ਕੇ ਦਸ ਹਜ਼ਾਰ ਰੁਪਈਆ ਵੀ ਲੈ ਲਿਆ ਰਿਸ਼ਵਤ। ਵੀਹ ਹਜ਼ਾਰ ਰੁਪਈਆ ਮੈਥੋਂ ਮੰਗਦਾ, ਤੀਹ ਹਜ਼ਾਰ ਮੰਗਦਾ ਸੀ, ਕਰਦੇ ਕਰਾਂਦੇ ਵੀਹ ਹਜ਼ਾਰ ਤੇ ਗੱਲ ਹੋਈ ਏ। ਮੈਂ ਕਿਹਾ ਵੀਹ ਹਜ਼ਾਰ ਲੈ ਲਵੀਂ। ਦਸ ਹਜ਼ਾਰ ਰੁਪਈਆ ਪਹਿਲੀ ਕਿਸ਼ਤ ਆਈ ਦੇ ਦਿੱਤਾ ਤੇ ਉਹਨੇ ਅੱਗੇ ਤੋਂ ਦੂਜੀ ਕਿਸ਼ਤ ਨਹੀਂ ਪਵਾਈ। ਦੂਜੀ ਕਿਸ਼ਤ ਸਾਡਾ ਮਸਲਾ ਹੈਗਾ ਸੀ ਸਰ ਭੱਠਿਆਂ ਦਾ। ਭੱਠਿਆਂ ਤੇ ਲੇਬਰ ਮੈਂ ਵੀ ਲਾਵੀ ਗਿਆ। ਭੱਠਿਆਂ ਤੇ ਇੱਕ ਹੋਰ ਹੈਗਾ ਮੈਂਬਰ ਬਣਿਆ ਜੰਗੀਰ, ਉਹ ਵੀ ਲੇਬਰ ਲਾਉਂਦਾ ਹੈ। ਇਹਨਾਂ ਨੇ ਇਹ ਅੜੀ ਪਾ ਲਈ ਵੀ ਪਹਿਲਾਂ ਉਹਦੇ ਨਾਲ ਤੂੰ ਹਿਸਾਬ ਕਿਤਾਬ ਕਰ। ਸਾਡਾ ਭੱਠਿਆਂ ਵਾਲਾ ਹਿਸਾਬ ਕਿਤਾਬ ਲੰਮਾ ਚੌੜਾ ਚੱਲਦਾ ਹੈ। ਕੋਈ ਬੰਦਾ ਮੇਰੇ ਮਨੇ ਆ ਗਿਆ, ਕੋਈ ਉਹਦੇ ਮਨੇ ਗਿਆ ਚਲਾ, ਕੋਈ ਹੋਰ ਭੱਠੇ ਤੇ ਗਿਆ ਚਲਾ। ਇਹ ਸਾਡਾ ਭੱਠਿਆਂ ਵਾਲਾ ਮਸਲਾ ਅਲੱਗ ਹੈਗਾ, ਕਿਸ਼ਤ ਦਾ ਮਸਲਾ ਅਲੱਗ ਹੈ। ਉਹ ਕਹਿੰਦਾ ਪਹਿਲਾਂ ਉਹਦੇ ਨਾਲ ਹਿਸਾਬ ਕਰੇਗਾ ਤੇ ਤੇਰੀ ਕਿਸ਼ਤ ਪਵਾਵਾਂਗੇ, ਨਹੀਂ ਤਾਂ ਸਾਡੇ ਕੋਲ ਉਹ ਮੈਂਬਰ ਪੰਚਾਇਤ ਵਿੱਚ ਜਾਂਦਾ ਹੈ। ਮੈਂ ਉਹਨੂੰ ਇਹ ਗੱਲ ਕੀਤੀ ਹੈ ਮੈਂਬਰ ਨੂੰ ਵੀ ਇਹ ਪ੍ਰਬੰਧਕ ਦੇ ਤੌਰ ਤੇ ਪਈ ਹੈ ਕਿਸ਼ਤ, ਵੀ ਪ੍ਰਬੰਧਕ ਤੌਰ ਤੇ ਪਈ ਹੈ, ਕੋਈ ਪੰਚਾਇਤ ਦੇ ਅੰਦਰ ਮਸਲਾ ਨਹੀਂ ਹੈਗਾ। ਵੀ ਮੈਨੂੰ ਏਡੀਸੀ ਵੀ ਕਿਹਾ ਹੈ ਵੀ ਤੂੰ ਅੱਜ ਕਿਸ਼ਤ ਪਵਾ, ਜਿਹੜੇ ਬੰਦੇ ਪਵਾਈ ਉਹਨੂੰ ਕਹਿ ਕੇ। ਉਹ ਕਹਿੰਦਾ ਵੀ ਮੈਂ ਪਹਿਲਾਂ ਨਹੀਂ ਕਿਸ਼ਤ ਪਵਾ ਸਕਦਾ, ਪਹਿਲਾਂ ਉਹਦੇ ਨਾਲ ਮਸਲਾ ਹੱਲ ਕਰ। ਉਸ ਤੋਂ ਬਾਅਦ ਮੈਂ ਫੋਨ ਕੀਤਾ, ਫੋਨ ਕਰਕੇ ਮੈਂ ਗੱਲ ਕੀਤੀ ਤੇ ਕਹਿੰਦਾ ਵੀ ਤੂੰ ਐ ਕਿਹਾ ਵੀ ਪਹਿਲਾਂ ਮੈਂ ਕਾਨੂੰਨੀ ਕਾਰਵਾਈ ਕਰਾਂਗਾ। ਮੈਂ ਕਿਹਾ ਵੀ ਮੈਂ ਕਿਹਾ ਹੈ, ਜੇ ਤੂੰ ਮੇਰੀ ਕਿਸ਼ਤ ਨਾ ਪਵਾਵੇਗਾ, ਮੈਂ ਦਸ ਹਜ਼ਾਰ ਰੁਪਈਆ ਦਿੱਤਾ ਹੈ, ਵੀਹ ਹਜ਼ਾਰ ਨਾਲ ਤਾਂ ਨੀਆਂ ਵੀ ਨਹੀਂ ਪਈਦੀਆਂ। ਤੇ ਉਹ ਕਹਿੰਦਾ ਤੂੰ ਐ ਕਰ, ਪਹਿਲਾਂ ਕਾਨੂੰਨੀ ਕਾਰਵਾਈ ਕਰਾ ਲੈ, ਉਸ ਤੋਂ ਬਾਅਦ ਅਸੀਂ ਤੇਰੀ ਕਿਸ਼ਤ ਪਵਾਵਾਂਗੇ। ਮੈਂ ਇਸੇ ਨੂੰ ਚੰਡੀਗੜ੍ਹ ਆਨਲਾਈਨ ਦਰਖਾਸਤ ਲਾਈ ਏ ਵਿਜੀਲੈਂਸ ਤੇ। ਵਿਜੀਲੈਂਸ ਵਾਲਿਆਂ ਨੇ ਮੈਨੂੰ ਬੁਲਾਇਆ ਹੈ, ਉਹਨਾਂ ਨੇ ਮੈਥੋਂ ਬਿਆਨ ਲਏ ਨੇ, ਮੈਂ ਬਿਆਨ ਦਿੱਤੇ ਨੇ, ਮੈਂ ਪੈਨ ਡਰਾਈਵ ਵੀ ਭਰਵਾ ਕੇ ਦਿੱਤੀ ਏ, ਕੋਈ ਰਿਕਾਰਡਿੰਗਾਂ ਹੈਗੀਆਂ ਸੀ। ਇਹ ਕਿਸ਼ਤ ਪਹਿਲੀ ਆਈ ਏ, ਪਹਿਲੀ ਕਿਸ਼ਤ ਦਿੱਤੀ ਹਜ਼ਾਰ ਦੀ। ਇਹਨਾਂ ਮੈਂਬਰਾਂ ਸਰਪੰਚਾਂ ਨੇ ਠੱਗੀ ਮਹਿਕਮਾ ਬਣਾ ਲਿਆ। ਇਹਨਾਂ ਜਿਹੜਾ ਬੰਦਾ ਵੀ ਵੇਂਹਦੇ ਨੇ ਕਮਜ਼ੋਰ ਹੈਗਾ ਹੈ, ਉਹਨੂੰ ਦਬਾਅ ਪਾਉਂਦੇ ਨੇ। ਉਸ ਬੰਦੇ ਨੂੰ ਕਹਿੰਦੇ ਨੇ ਵੀ ਇਹ ਕਮਜ਼ੋਰ ਹੈ। ਹੁਣ ਇਹਦਾ ਮਤਲਬ ਹੈਗਾ ਹੈ ਵੀ ਸਾਹਮਣੇ ਦੇ ਕਹਿਣੇ ਤੇ ਮੇਰੀ ਕਿਸ਼ਤ ਰੋਕੀ ਖੜੇ ਨੇ ਵੀ ਅਸੀਂ ਕਾਮਰੇਡ ਹੈਗੇ ਆ। ਸਰਪੰਚ ਨਾਲ ਗੱਲ ਹੋਈ ਹੈ, ਸਰਪੰਚ ਕਹਿੰਦਾ ਵੀ ਤੇਰੀ ਕਿਸ਼ਤ ਨਹੀਂ ਪਵਾਣੀ, ਪਹਿਲਾਂ ਤੂੰ ਇਹਦਾ ਮਸਲਾ ਹੱਲ ਕਰ, ਪਹਿਲਾਂ ਉਹਦੇ ਨਾਲ ਰਾਜੀਨਾਮਾ ਕਰ। ਮੈਂ ਆਖਿਆ ਵੀ ਇਸ ਹਿਸਾਬ ਨਾਲ ਅੜੀ ਲਾ ਖਲੋਤੇ ਨੇ, ਪੈਸੇ ਤਾਂ ਲੈਣ ਦੇਣੇ ਗਏ। ਉਹ ਬੰਦਾ ਮੇਰੇ ਨਾਲ ਲੱਗਿਆ ਸੀ, ਪਹਿਲਾਂ ਉਹਦੇ ਨਾਲ ਲੱਗਿਆ ਸੀ, ਹੋਰ ਬੰਦਾ ਹੈਗਾ ਮਨੀਮ, ਤੇ ਜਮਾਂਦਾਰ ਹੈ, ਉਹਦੇ ਮੈਂ ਲੱਗਿਆ, ਉਹਦੇ ਤੋਂ ਮੈਂ ਪੈਸੇ ਲੈਣੇ ਸੀ ਪੰਜਾਹ ਹਜ਼ਾਰ ਰੁਪਈਆ। ਮੈਂ ਉਹਨੂੰ ਕਿਹਾ, ਜਾ ਮੇਰਾ ਪੰਜਾਹ ਹਜ਼ਾਰ ਰੁਪਈਆ ਦੇ ਦੇ ਜਾਂ ਬੰਦਾ ਦੇ ਦੇ। ਉਹ ਕਹਿੰਦਾ ਵੀ ਬੰਦਾ ਤੈਨੂੰ ਮੈਂ ਦੇ ਦਿੰਨਾ। ਵਿੱਚ ਬਾਅਦ ਚ ਗੱਲ ਹੋਈ, ਉਹ ਬੰਦਾ ਮੇਰੇ ਮਨ ਹੋ ਗਿਆ। ਮੈਂ ਉਸ ਬੰਦੇ ਨੂੰ ਕਿਹਾ ਵੀ ਜਿਹੜਾ ਤੇਰਾ ਕੰਮ ਦਾ ਖਰਚਾ ਬਣਦਾ ਹੈ, ਜਿੰਨੀ ਇੱਟ ਕੱਢੇਗਾ, ਜਿੰਨਾ ਖਰਚਾ ਬਣਦਾ, ਮੈਂ ਉਹ ਦੇ ਸਕਣਾ, ਮੈਂ ਫਾਲਤੂ ਨਹੀਂ ਦੇ ਸਕਦਾ। ਉਹ ਬੰਦੇ ਨੇ ਪਹਿਲਾਂ ਹੀ ਵਿੱਚੋਂ ਪੈਸੇ ਫੁੱਲ ਲਏ ਹੋਏ ਸੀ ਤੇ ਉਹ ਮੈਨੂੰ ਕਹਿੰਦਾ ਉਹ ਖਰਚਾ ਵਧਿਆ ਨਹੀਂ। ਆਂਦਾ ਮੈਂ ਤਾਂ ਲੱਗਦਾ ਨਹੀਂ ਇੱਟਾਂ ਨੂੰ, ਨਾ ਲੱਗ। ਮੈਂ ਇਹੋ ਗੱਲ ਕੀਤੀ। ਉਹ ਬੰਦਾ ਇਥੋਂ ਛੱਡ ਕੇ ਹੋਰ ਭੱਠੇ ਤੇ ਚਲਾ ਗਿਆ। ਹੋਰ ਭੱਠੇ ਤੇ ਜਾਵਣ ਚ ਲਾਧੂਕਾ ਚਲਾ ਗਿਆ। ਲਾਧੂਕਾ ਭੱਠੇ ਤੋਂ ਭੱਠੇ ਮਾਲਕ ਨੇ, ਮਨੀਮਾ ਨੇ, ਉਹ ਜ਼ਮੀਂਦਾਰ ਨੇ ਉਸ ਨੂੰ ਲਿਆਂਦਾ ਹੈ। ਫਿਰ ਦੁਬਾਰਾ ਆਦੇ ਮਨ ਲਾ ਲਿਆ ਤੇ ਪੈਸੇ ਅਜੇ ਮੈਥੋਂ ਮੰਗਦੇ ਨੇ। ਬੰਦਾ ਦੁਬਾਰਾ ਫਿਰ ਕੰਮ ਤੇ ਲਾਇਆ ਆਦੇ ਮਨੇ। ਭੱਠੇ ਮਾਲਕ ਨੂੰ ਵੀ ਪਤਾ ਹੈ, ਭੱਠੇ ਮਾਲਕ ਵੀ ਕਹਿੰਦਾ ਵੀ ਉਸ ਬੰਦੇ ਨੇ ਦੁਬਾਰਾ ਵਾਪਸ ਲਿਆਂਦਾ ਹੈ, ਆਦੇ ਮਨ ਲਾਇਆ ਹੈ, ਹੁਣ ਉਹ ਜ਼ਿੰਮੇਵਾਰ ਹੈਗਾ ਹੈ, ਹੁਣ ਤੂੰ ਕੋਈ ਜ਼ਿੰਮੇਵਾਰ ਨਹੀਂ। ਮੈਂ ਗਿਆ ਸੀ ਵਿਵੇਕ ਕੋਲ, ਏਡੀਸੀ ਨੂੰ ਟੱਕਰੇ ਸੀ ਅਸੀਂ ਇੱਥੇ ਡੀਸੀ ਦਫ਼ਤਰ। ਉਹ ਕਹਿੰਦਾ ਕੋਈ ਗੱਲ ਨਹੀਂ, ਆਓ ਤੁਸੀਂ ਕਿਸ਼ਤ ਪਵਾਣੇ ਆ। ਅਸੀਂ ਫਾਈਲ ਵੀ ਦੇ ਆਏ ਉੱਥੇ ਕਮਰੇ ਦੀ ਵੀ ਜਿਹੜੇ, ਤੇ ਉਹ ਕਹਿੰਦੇ ਇਹਦਾ ਜੀਓ ਟੈਗ ਹੋਵੇਗਾ, ਫੋਟੋ ਹੋਣਗੇ। ਅਸੀਂ ਕਿਹਾ ਸਰ, ਜੀਓ ਟੈਗ ਦਾ ਸਾਨੂੰ ਨਹੀਂ ਪਤਾ ਪਤਾ ਵੀ ਅਸੀਂ ਤਾਂ ਕਮਰਾ ਇੱਕ ਹੈਗਾ ਸੀ, ਪੱਟਿਆ ਬਣਾ ਲਏ ਨੇ। ਹੁਣ ਅਸੀਂ ਤਾਂ ਛੱਤ ਲਾਣੀ ਸੀ, ਉਤੋਂ ਸਿਆਲ ਦਾ ਟਾਈਮ ਹੈਗਾ ਸੀ, ਅਸੀਂ ਐਵੇਂ ਬਾਹਰ ਥੋੜਾ ਬਹਿਣਾ ਸੀ। ਅਸੀਂ ਆਧਾਰ ਦਰ ਫੜ ਕੇ ਦੁਕਾਨਾਂ ਦੇ ਅਜੇ ਪੈਸੇ ਦੇਣੇ ਨੇ। ਮੈਂ ਦੁਕਾਨਾਂ ਤੇ ਅਜੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇਣਾ ਹੈ, ਜਿਹੜੇ ਰਿਸ਼ਤੇਦਾਰ ਨੂੰ ਫੜੇ ਨੇ ਉਹ ਵੱਖਰੇ ਨੇ। ਤੇ ਮੇਰੀ ਆ ਕਿਸ਼ਤ ਪੈ ਜਾਂਦੀ ਤੇ ਮੇਰਾ ਕੋਈ ਤੇ ਬਾਹਰ ਲਾਉਣਾ, ਉਹ ਮੇਰੇ ਉਹਦੇ ਵਿਆਜ ਵੀ ਪੈਂਦੀ ਪਈ। ਮੈਨੂੰ ਉਹ ਕਹਿੰਦਾ ਵੀ ਤੈਨੂੰ ਆੜ੍ਹਤੀ ਵਾਲੀ ਵਿਆਜ ਲੱਗੇਗੀ। ਤੇ ਮੈਂ ਕਿਹਾ ਕੋਈ ਸੱਤਰ ਹਜ਼ਾਰ ਰੁਪਈਆ ਪੈ ਜਾਂਦਾ, ਚਲੋ ਇਹ ਸੱਤਰ ਹਜ਼ਾਰ ਤਾਂ ਘਟਿਆ, ਮੇਰੀ ਵਿਆਜ ਤਾਂ ਕੋਈ ਘਟਿਆ। ਇੱਕ ਦੂਜਾ ਬਹੱਤਰ ਹਜ਼ਾਰ ਦੀ ਆਉਂਦੀ, ਉਸ ਤੋਂ ਬਾਅਦ ਉਸ ਤੋਂ ਬਾਅਦ ਨਰੇਗਾ ਚ ਆਉਂਦੀ ਹੈ, ਲੱਖ ਦੇ ਕਰੀਬ ਪਿਆ। ਮੈਂ ਮੰਗ ਕਰਨਾ ਚਾਹੁੰਦਾ ਵੀ ਸਾਡੀ ਜਿਹੜੀ ਕਿਸ਼ਤਾਂ ਰਹਿੰਦੀਆਂ ਨੇ ਉਹ ਪਵਾਈਆਂ ਜਾਵਣ ਲੋਕਾਂ ਕੋਲੋਂ, ਕਿਉਂਕਿ ਪੈਸੇ ਲੈ ਕੇ ਕਿਸ਼ਤਾਂ ਪਵਾਉਂਦੇ ਪਏ ਨੇ, ਕਮਰੇ ਪਵਾਉਂਦੇ ਪਏ ਨੇ। ਇਹ ਗੱਲ ਗਲਤ ਹੈ। ਇਹ ਨਾ ਇੱਥੋਂ ਦੇ ਸਰਕਾਰ ਦੇ ਵਾਸਤੇ ਵੀ ਸਾਰਾ ਗਲਤ ਐਕਸ਼ਨ ਆਉਂਦਾ ਪਿਆ, ਕਿਉਂਕਿ ਸਰਕਾਰ ਦੇ ਛੁੱਟੀ ਹੋ ਗਈ ਏ, ਉਹਨਾਂ ਬੰਦੇ ਰੱਖੇ ਹੋਏ ਨੇ, ਪੈਸੇ ਪਵਾ ਦਿੰਦੇ ਨੇ ਖਾਤਿਆਂ 'ਚ। ਮੰਨ ਲੈਂਦੇ ਕਮਰੇ ਦੇ ਪੈਸੇ ਪਵਾ ਤੇ ਸਰਕਾਰਾਂ ਦੇ ਨਾਲ ਮਿਲੀ ਭੁਗਤ ਹੈ। ਵਾਧੂ ਲੈ ਰਹੇ ਨੇ ਪੈਸੇ ਇੱਧਰ ਦਾ। ਤੁਸੀਂ ਪਿੰਡਾਂ 'ਚ ਸਰਵਾ ਕਰੋ, ਇਹ ਪੈਸੇ ਦਾ ਤੀਹ ਤੀਹ ਹਜ਼ਾਰ ਰੁਪਈਏ ਲੋਕਾਂ ਕੋਲ ਲਈ ਜਾਂਦੇ ਨੇ ਇੱਕ ਇੱਕ ਕਮਰੇ ਦਾ, ਇੱਕ ਇੱਕ ਕਮਰੇ ਤੀਹ ਤੀਹ ਹਜ਼ਾਰ ਰੁਪਈਏ ਲਈ ਜਾਂਦੇ ਨੇ। ਰੱਬ ਜਾਣੇ ਆਪ ਖਾਵੇ, ਸਾਹਮਣੇ ਦੀ ਵਿੱਚ ਮਿਲੀ ਭੁਗਤ ਹੋਣੀ ਹੈ, ਜਿਹੜਾ ਵੀ ਉਹ ਇੰਨਾ ਕੰਮ ਦੋ ਨੰਬਰ ਦਾ ਚਲਵਾਈ ਖੜਾ ਹੈ।
ਸਮਣਾ ਸਾਹਿਬ ਤਾਂ ਕਹਿੰਦੇ ਸੀ ਜੇ ਕੋਈ ਪੈਸੇ ਲੈਂਦਾ ਸਾਨੂੰ ਦੱਸਿਆ ਜਾਵੇ ਤੇ ਤੁਸੀਂ
ਉਹ ਯਾਰ ਸ਼ਰੇਆਮ ਪਤਾ ਹੈ ਸਾਰਿਆਂ ਨੂੰ, ਸਾਰੀ ਦੁਨੀਆ ਨੂੰ ਪਤਾ ਹੈ। ਆਹ ਪਿੰਡਾਂ 'ਚ ਤੁਰ ਪਓ, ਜਿਹੜੇ ਮਰਜ਼ੀ ਪਿੰਡ 'ਚ ਤੁਸੀਂ ਖਬਰ ਲਵਾਓ, ਹਰੇਕ ਪਿੰਡ 'ਚ ਤੀਹ ਤੀਹ ਹਜ਼ਾਰ ਰੁਪਈਆ ਲੋਕਾਂ ਕੋਲ। ਹੁਣ ਤੂੰ ਹਿਸਾਬ ਲਾ, ਇੱਕ ਲੱਖ ਵੀਹ ਹਜ਼ਾਰ ਆਣਾ ਹੈ, ਜਿਹਦੇ 'ਚ ਤੀਹ ਹਜ਼ਾਰ ਉਹ ਲੈ ਕੇ ਨੱਬੇ ਹਜ਼ਾਰ ਨੂੰ ਕਮਰਾ ਬਣਦਾ ਪਿਆ।
ਤੇ ਫਿਰ ਲੋਕ ਸਾਹਮਣੇ ਕਿਉਂ ਨਹੀਂ ਆ ਰਹੇ? ਤੁਸੀਂ ਇਕੱਲੇ ਹੀ ਹੈਗੇ ਹੋ ਜਿਹੜੇ ਕਹਿ ਰਹੇ ਹੋ ਸਾਡੇ ਕੋਲ।
ਮੈਂ ਸੱਚਾ ਨਾ, ਮੈਂ ਸੱਚਾਈ ਤੇ ਲੜਨ ਵਾਲਾ, ਮੈਂ ਕਾਮਰੇਡ ਹੈਗਾ, ਮੈਂ ਭੱਠਾ ਯੂਨੀਅਨ ਦਾ ਪ੍ਰਧਾਨ ਹੈਗਾ। ਸਾਡੇ ਕੋਲ ਭੱਠਾ ਯੂਨੀਅਨ ਹੈਗੀ ਹੈ, ਅਸੀਂ ਵੀ ਇੱਟਾਂ ਕੱਢਦੇ।
ਬਾਕੀ ਕਿਉਂ ਲੋਕ ਸਾਹਮਣੇ ਨਹੀਂ ਆ ਰਹੇ ਜੀ?
ਬਸ ਬੇਵਕੂਫ ਹੈਗੇ ਨੇ, ਡਰਦੇ ਨੇ, ਡਰਦੇ ਨੇ, ਡਰ ਹੈ, ਡਰ ਉਹਨਾਂ ਨੂੰ ਹੈਗਾ ਵੀ ਸਾਡੀ ਕੋਈ ਕੱਲ੍ਹ ਨੂੰ ਸਹੂਲਤ ਨਹੀਂ ਮਿਲਣੀ।
ਡਰਦੇ ਨੇ ਕੋਈ ਡਰ?
ਦਬਾਇਆ ਜਾ ਰਿਹਾ, ਸਾਰਾ ਕੰਮ ਦੋ ਨੰਬਰ ਚੱਲਦਾ ਪਿਆ।